ਹਾਂਜੀ ਸਰ, ਕੀ ਮਾਮਲਾ ਕੀ ਸੀ ਕਿ ਜਿਹੜੇ ਕਿ ਪਿਛਲੇ ਦਿਨੇ ਤੁਹਾਡੇ ਵੱਲੋਂ ਇੱਕ ਐਮਸੀ ਦੇ ਜਿਹੜੇ ਕਿ ਜਿਹੜੇ ਕਿ ਵਾਰਡ ਨੰਬਰ ਦਸ ਤੇ ਕਾਉਂਸਲਰ ਹੈਗਾ, ਉਹਦੇ ਖਿਲਾਫ ਇੱਕ ਕੰਪਲੇਂਟ ਵੀ ਦਿੱਤੀ ਗਈ। ਸਰ, ਕੀ ਮਾਮਲਾ ਕੀ ਸੀ?
ਨਾ ਤਾਂ ਮੈਂ ਕਿਸੇ ਕਾਉਂਸਲਰ ਦੇ ਖਿਲਾਫ ਕੰਪਲੇਂਟ ਕੀਤੀ ਸੀ। ਇੱਕ ਦਿਨ ਇੰਸੀਡੈਂਟ ਹੋਇਆ ਕਿ ਮੇਰੇ ਘਰ ਦੇ ਬਾਹਰੋਂ ਵੀਡੀਓ ਬਣਾਈ ਜਾ ਰਹੀ ਸੀ, ਫੋਟੋਆਂ ਖਿੱਚੀਆਂ ਜਾ ਰਹੀਆਂ ਸੀ। ਮੈਂ ਸਿਰਫ ਪੁਲਿਸ ਨੂੰ ਇੱਕ ਕੰਪਲੇਂਟ ਕੀਤੀ ਸੀ ਕਿ ਇਹਨੂੰ ਵੈਰੀਫਾਈ ਕੀਤਾ ਜਾਵੇ, ਇਹ ਕੌਣ ਬੰਦਾ ਹੈ, ਕਿਹੜਾ ਕਰ ਰਿਹਾ। ਔਰ ਉਸ ਤੇ ਹੀ ਜਦੋਂ ਉਹਨੂੰ ਵੈਰੀਫਾਈ ਕੀਤਾ ਤਾਂ ਉਹ ਕੋਈ ਕਾਉਂਸਲਰ ਨਿਕਲਿਆ। ਪੁਲਿਸ ਨੇ ਉਹਨੂੰ ਬੁਲਾਇਆ, ਉਹਨੂੰ ਸਵਾਲ ਜਵਾਬ ਕੀਤੇ ਔਰ ਫਿਰ ਉਹ ਜਦੋਂ ਕਾਉਂਸਲਰ ਨਿਕਲਿਆ, ਹਿਸਾਬ ਸਵਾਲ ਜਵਾਬ ਕੀਤੇ। ਇਹ ਗੱਲ ਸੀ, ਹੋਰ ਕੋਈ ਗੱਲ ਨਹੀਂ ਸੀ।
ਸ਼ਨੀਵਾਰ ਵੀ ਇੱਕ ਘਟਨਾ ਵਾਪਰੀ ਹੈ, ਜਿਹੜੀ ਕਿ ਚਰਚਾ ਸ਼ਹਿਰ ਦੇ ਵਿੱਚ ਵੀ ਹੈ ਕਿ ਤੁਹਾਡੀ ਵਿਧਾਇਕ ਸਾਹਿਬ ਨਾਲ ਤੂੰ ਤੂੰ ਮੈਂ ਮੈਂ ਹੋਈ। ਕੀ ਕਾਰਨ ਕੀ ਸੀ, ਕਿਸ ਚੀਜ਼ ਨੂੰ ਲੈ ਕੇ ਕਿ ਸਾਰਾ ਤਰਕ ਵਿਵਾਦ ਉੱਠਿਆ?
ਖੋਸਲਾ ਜੀ, ਇਹਦੇ ਵਿੱਚ ਇਹ ਹੋਇਆ ਕਿ ਜਦੋਂ ਮੈਂ ਇਹ ਐਪਲੀਕੇਸ਼ਨ ਦਿੱਤੀ, ਦੇਖੋ, ਜਦੋਂ ਕੋਈ ਵੀ ਐਪਲੀਕੇਸ਼ਨ ਜਾਂਦੀ ਆ, ਕੋਈ ਵੀ ਨਾਗਰਿਕ ਐਪਲੀਕੇਸ਼ਨ ਦਿੰਦਾ ਵਾ ਆਪਦੇ ਖਤਰੇ ਲਈ ਜਾਂ ਕਿਸੇ ਵੀ ਗੱਲ ਲਈ, ਕੋਈ ਇਨਸੀਡੈਂਟ ਹੁੰਦਾ ਤਾਂ ਉਹ ਦਰਖਾਸਤ ਹੀ ਦਿੰਦਾ ਪੁਲਿਸ ਨੂੰ। ਜਦੋਂ ਮੈਂ ਦਰਖਾਸਤ ਦਿੱਤੀ, ਉਹਨੂੰ ਵੈਰੀਫਾਈ ਕੀਤਾ, ਪੁਲਿਸ ਨੇ ਬੁਲਾਇਆ। ਪੁਲਿਸ ਦਾ ਫਰਜ਼ ਹੈ ਕਾਨੂੰਨ ਦੇ ਹਿਸਾਬ ਨਾਲ ਕਿ ਜੇ ਕੋਈ ਇੱਦਾਂ ਦਾ ਇਨਸੀਡੈਂਟ ਹੁੰਦਾ ਤੇ ਜਿਹੜਾ ਉਹਨਾਂ ਨੂੰ ਲੱਗਦਾ ਵਾ ਕਿ ਇਹ ਹੋ ਸਕਦਾ ਜਾਂ ਉਹਨੂੰ ਸ਼ੱਕੀ ਹੋਵੇ ਜਾਂ ਕੋਈ ਆਇਡੈਂਟੀਫਾਈ ਹੋ ਜਾਵੇ, ਤਾਂ ਪੁਲਿਸ ਉਹਨੂੰ ਬੁਲਾਉਂਦੀ ਆ। ਜਦੋਂ ਉਹਨੂੰ ਪੁਲਿਸ ਨੇ ਵੱਲੋਂ ਬੁਲਾਇਆ ਗਿਆ, ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਪਤਾ ਲੱਗਾ ਕਾਉਂਸਲਰ ਆ ਤੇ ਰਾਣਾ ਗੁਰਜੀਤ ਜੀ ਨੇ ਇੱਕ ਪੁਲਿਸ ਅਫਸਰ ਨੂੰ ਦੌਕੇ ਮਾਰੇ ਕਿ ਤੁਸੀਂ ਮੇਰੇ ਕਾਉਂਸਲਰ ਨੂੰ ਕਿੱਦਾਂ ਬੁਲਾਇਆ। ਇਸ ਇਹ ਇਹੀ ਮਸਲਾ ਸੀ। ਔਰ ਜਦੋਂ ਦੌਕੇ ਮਾਰੇ ਤੇ ਮੈਨੂੰ ਪਤਾ ਲੱਗਾ ਤੇ ਮੈਂ ਫਿਰ ਕੀ ਨਾ ਰਾਣਾ ਜੀ ਨੂੰ ਪੁੱਛਿਆ ਕਿ ਆਪਾਂ ਕਿਹੜੀ ਰਾਜਨੀਤੀ ਕਰਨ ਲੱਗ ਪਏ, ਆਪਾਂ ਲੋਕਾਂ ਨੂੰ ਡਰਾ ਦੀ ਰਾਜਨੀਤੀ ਕਰਦੇ ਆ ਜਾਂ ਇਹ ਕੀ ਹੋ ਰਿਹਾ ਵਾ? ਕਿਉਂਕਿ ਹਲਕਾ ਬੜਾ ਸਾਫ਼ ਸੁਥਰਾ ਹੈ, ਅਮਨ ਪਸੰਦ ਲੋਕ ਰਹਿੰਦੇ ਆ। ਮੈਂ ਨਹੀਂ ਚਾਹੁੰਦਾ ਕਿ ਇੱਥੇ ਕੋਈ ਵੀ ਬਦਮਾਸ਼ੀ ਹੋਵੇ ਔਰ ਮੇਰੀ ਹਮੇਸ਼ਾ ਹੀ ਲੋਕਾਂ ਦੇ ਨਾਲ ਆ। ਮੈਂ ਨਾ ਤਾਂ ਬਦਮਾਸ਼ੀ ਕਰਦਾ ਤਾਂ ਨਾ ਮੈਂ ਕਰਨ ਦੇਣੀ।
ਚੰਦੀ ਸਾਹਿਬ, ਤੁਸੀਂ ਦੱਸ ਸਕਦੇ ਕੌਂਸਲਰ ਕੌਣ ਸੀਗਾ?
ਕਿਹੜੀ ਪਾਰਟੀ ਦਾ ਸੀਗਾ?
ਦੇਖੋ, ਨਾ ਤਾਂ ਮੈਂ ਪੁਲਿਸ ਨੂੰ ਅੱਜ ਤੱਕ ਪੁੱਛਿਆ ਵੀ ਉਹ ਕੌਣ ਸੀ ਕਾਉਂਸਲਰ। ਪੁਲਿਸ ਆਪਣੀ ਕਾਰਵਾਈ ਕਰ ਰਹੀ ਪਈ ਸੀ ਤੇ ਪੁਲਿਸ ਨੂੰ ਹੀ ਪਤਾ ਹੋਊਗਾ ਕਿ ਉਹ ਕੌਣ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਕਹਿ ਰਹੇ ਕਿ ਰ- ਜਿਹੜੇ ਕਿ ਵਿਧਾਇਕ ਸਾਹਿਬ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਵੀ ਡਾਂਟ ਫਟਕਾਰ ਲਗਾਈ ਗਈ, ਕਿਤੇ ਨਾ ਕਿਤੇ ਇਹ ਸਿਲਸਿਲਾ ਸ਼ਹਿਰ ਦੇ ਵਿੱਚ ਪਹਿਲਾਂ ਵੀ ਚੱਲਦਾ ਆ ਰਿਹਾ ਤੇ ਲੰਬੇ ਸਮੇਂ ਤੋਂ ਚੱਲਦਾ ਪਿਆ ਵਾ?
ਦੇਖੋ ਜੀ, ਜਦੋਂ ਬੰਦੇ ਨੇ ਨਾ ਪੱਚੀ ਕੁ ਸਾਲ ਰਾਜ ਕੀਤਾ, ਐਮਐਲਏ ਬਣਦਾ ਰਿਹਾ ਹੋਵੇ ਪੱਚੀ ਸਾਲ ਲਗਾਤਾਰ, ਉਹਨੂੰ ਆਦਤ ਪੈ ਜਾਂਦੀ। ਉਹਨੂੰ ਇਹ ਲੱਗਦਾ ਕਿ ਮੇਰਾ ਹੀ ਸਿਸਟਮ ਚੱਲਦਾ। ਜਿੱਦਾਂ ਪਿਛਲੇ ਦਿਨੀ ਸਾਡੇ ਧਾਰੀਵਾਲ ਸਾਹਿਬ ਨੇ ਕਿਹਾ ਕਿ ਕੁਲਦੀਪ ਧਾਰੀਵਾਲ ਜੀ ਨੇ ਕਿਹਾ ਕਿ ਸੁਖਬੀਰ ਬਾਦਲ ਅਫਸਰਾਂ ਨੂੰ ਧੋਕੇ ਮਾਰਦਾ ਕਿ ਮੈਂ ਲਾਲ ਡਾਇਰੀ ਰੱਖੀ ਆ, ਪੀਲੀ ਡਾਇਰੀ ਰੱਖੀ, ਕਾਲੀ ਡਾਇਰੀ ਰੱਖੀ ਤੁਹਾਡੇ ਲਈ। ਇੱਦਾਂ ਹੀ ਰਾਣਾ ਗੁਰਜੀਤ ਜੀ ਆ, ਕਪੂਰਥਲੇ ਹਾਲਾਤ ਆ, ਇਹ ਵੀ ਇਹੀ ਸਮਝਦੇ ਆ ਕਿ ਮੇਰਾ ਹੀ ਰਾਜ ਆ ਸਦਾ। ਦੇਖੋ, ਰਾਜ ਬਦਲਦਾ ਹੁੰਦਾ ਵਾ। ਮੈਂ ਰਾਜ ਦੀ ਵੀ ਨਹੀਂ ਗੱਲ ਕਰੂੰਗਾ ਕਿ ਰਾਜ ਕਿਸੇ ਵੀ ਸਰਕਾਰ ਦੀ ਪਾਰਟੀ ਦਾ ਹੋਵੇ, ਪਰ ਲੋਕਾਂ ਨੂੰ ਧਮਕਾਉਣਾ ਤੇ ਲੋਕਾਂ ਨੂੰ ਡਰਾਉਣਾ ਸਾਡਾ ਅਧਿਕਾਰ ਨਹੀਂ ਆ, ਕੋਈ ਵੀ ਲੀਡਰ ਹੋਵੇ ਉਹਦੇ 'ਚ।
ਚੱਲ ਕਿ ਨੀਤੀਆਂ ਦੇ ਵਿੱਚ ਬਦਲਾਅ ਆਉਣਾ ਚਾਹੀਦਾ ਟਾਈਮ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ, ਲੋਕ ਅਮਨ ਪਸੰਦ ਆ, ਸਾਡੀਆਂ ਨੀਤੀਆਂ ਦੇ ਵਿੱਚ ਬਦਲਾਅ ਆਉਣਾ ਚਾਹੀਦਾ। ਜੇ ਸਾਨੂੰ ਨੂੰ ਇਹਨਾਂ ਪਬਲਿਕ ਨੇ ਵੋਟਾਂ ਪਾ ਕੇ ਇੱਥੇ ਰਾਜਨੀਤੀ 'ਚ ਵੋਟਾਂ ਪਾ ਕੇ ਐਮਐਲਏ ਬਣਾਇਆ ਨਾ, ਤਾਂ ਸਾਡਾ ਅਧਿਕਾਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਦੌਕੇ ਮਾਰੀਏ।
ਚੰਦੀ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਹੁਣ ਜਿਹੜੇ ਵਿਧਾਇਕ ਹੈਗੇ ਆ, ਕਿਸੇ ਹੋਰ ਨੂੰ, ਨਵੇਂ ਨੂੰ ਮੌਕਾ ਮਿਲਣਾ ਚਾਹੀਦਾ ਵਾ?
ਬਿਲਕੁਲ, ਇਹ ਤਾਂ ਲੋਕਾਂ ਨੇ ਦੇਣਾ, ਇਹ ਪਬਲਿਕ ਨੇ ਮੌਕਾ ਦੇਣਾ ਵਾ। ਪੱਚੀ ਸਾਲ ਲੋਕਾਂ ਨੇ ਇਹਨਾਂ ਦਾ ਰਾਜ ਦੇਖ ਲਿਆ। ਮੈਂ ਪਬਲਿਕ ਨੂੰ ਇਹ ਅਪੀਲ ਕਰੂੰਗਾ ਵਾਰ-ਵਾਰ ਕਿ ਇੱਕ ਵਾਰੀ ਬਦਲ ਦੇਖੀਏ ਜ਼ਰੂਰ, ਪ੍ਰਮਾਤਮਾ ਕਿਰਪਾ ਕਰੇ ਸਾਡੇ ਤੇ। ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਮੈਂ ਹਰ ਵਾਰਡ 'ਚ, ਹਰ ਮੁਹੱਲੇ 'ਚ, ਹਰ ਪਿੰਡ 'ਚ ਜਾਣ ਨੂੰ ਲੱਗਾ ਹੋਇਆ ਵਾਂ। ਉਸ ਗੱਲ ਦੀ ਵੀ ਬੁਖਲਾਹਟ ਹੈ ਇਹਨਾਂ ਨੂੰ ਕਿ ਇੱਕ ਨਵਾਂ ਮੁੰਡਾ ਆ ਕੇ ਹਰ ਵਾਰਡ 'ਚ, ਹਰ ਹਲਕੇ 'ਚ, ਪਿੰਡ 'ਚ ਮੀਟਿੰਗ ਕਰ ਰਿਹਾ। ਉਸ ਗੱਲ ਤੋਂ ਵੀ ਘਬਰਾ ਕੇ ਅੱਜ ਰਾਣਾ ਜੀ ਇਹ ਹਰਕਤਾਂ ਕਰ ਰਹੇ ਨੇ।
ਸਰ, ਜੇ ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ, ਸੜਕਾਂ ਟੁੱਟੀਆਂ ਪਈਆਂ ਵਾ, ਸੀਵਰੇਜ ਦਾ ਬੁਰਾ ਹਾਲ ਆ, ਵਾਟਰ ਸਪਲਾਈ ਵੀ ਕਾਫੀ ਖਰਾਬ ਆ ਤੇ ਸਟਰੀਟ ਲਾਈਟਾਂ ਵੀ ਸਹੀ ਨਹੀਂ ਚੱਲ ਰਹੀਆਂ। ਇਹਦੇ ਬਾਰੇ ਸਰ ਕੀ ਕਹੋਗੇ?
ਮੈਂ ਨਾ ਕੱਲ ਜਿਹੜੀ ਸਟਰੀਟ ਲਾਈਟਾਂ ਲਈ ਗੱਲ ਕਰਦੇ, ਕੱਲ ਰਾਤ ਮੈਂ ਸਾਰਾ ਸ਼ਹਿਰ ਦੇਖਿਆ। ਸਾਰੇ ਸ਼ਹਿਰ ਦੀ ਮੈਨੂੰ ਲੱਗਦਾ ਕਿਸੇ ਮੇਨ ਬਾਜ਼ਾਰ ਦੀ ਸਟਰੀਟ ਲਾਈਟ ਨਹੀਂ ਚੱਲਦੀ ਸੀ। ਇਹਦੇ ਵਿੱਚ ਫਾਲਟ ਕਿੱਥੇ ਆ? ਕਾਰਪੋਰੇਸ਼ਨ ਦਾ। ਕਾਰਪੋਰੇਸ਼ਨ ਦਾ ਇਦਾਂ ਫਾਲਟ ਜੀ, ਐਮਸੀ ਇਹਨਾਂ ਦੇ ਅਠਤਾਲੀ ਐਮਸੀ ਆ ਕਾਂਗਰਸ ਪਾਰਟੀ ਦੇ ਹੋਣ ਦਾ ਕਰਕੇ ਉਹਦੇ 'ਚ ਅੱਜ ਮੈਂ ਜੇ ਕੋਈ ਵੀ ਮਤਾ ਪਾਉਣਾ ਚਾਹੁੰਦਾ ਤਾਂ ਮੈਨੂੰ ਮੇਰਾ ਮਤਾ ਨਹੀਂ ਪਾਸ ਹੁੰਦਾ। ਕਾਰਨ ਕਿ ਮਤਾ ਤਾਂ ਤੁਸੀਂ ਤੁਹਾਨੂੰ ਪਤਾ ਹੀ ਹੈ ਕਾਨੂੰਨ ਦੇ ਹਿਸਾਬ ਨਾਲ ਬਹੁਮਤ ਦਾ ਪਾਸ ਹੋਣਾ, ਤੇ ਬਹੁਮਤ ਇਹਨਾਂ ਦਾ।
ਉਹ ਤਾਂ ਕਹਿੰਦੇ ਸੀ ਡਿਵੈਲਪਮੈਂਟ ਬਹੁਤ ਕੀਤੀ ਆ, ਕੱਲ੍ਹ ਜਿੰਨੀ ਸ਼ਹਿਰ ਦੀ ਡਿਵੈਲਪਮੈਂਟ ਆ ਸਾਡੇ ਵੱਲੋਂ ਕੀਤੀ ਗਈ, ਕਿਸੇ ਨੇ ਕੀਤੀ ਨਹੀਂ ਹੋਣੀ।
ਮੈਨੂੰ ਤਾਂ ਕਿਤੇ ਦਿਖੀ ਨਹੀਂ ਡਿਵੈਲਪਮੈਂਟ, ਜੇ ਤੁਹਾਨੂੰ ਦਿਖੀ ਆ ਤਾਂ ਦਿਖਾ ਦਿਓ ਮੈਨੂੰ। ਮੈਂ ਤਾਂ ਦੇਖੀ ਨਹੀਂ ਕਿਤੇ ਡਿਵੈਲਪਮੈਂਟ ਹੋਈ ਹੋਵੇ। ਜੋ ਪਹਿਲਾ ਸ਼ਹਿਰ ਸੀ ਉਹਨੂੰ ਵੀ ਸ਼ਾਇਦ ਅੱਜ ਹਾਲਾਤ ਮਾੜੇ ਆ। ਔਰ ਮੈਂ ਵਾਰ-ਵਾਰ ਰਾਣਾ ਜੀ ਨੂੰ ਕਹੂੰਗਾ ਕਿ ਆਪਣੇ ਸ਼ਹਿਰ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਪੱਚੀ ਸਾਲ ਐਮਐਲਏ ਬਣਾਇਆ, ਆਪਣੀ ਜ਼ਿੰਦਗੀ ਦਾ ਚਾਲੀ ਪਰਸੈਂਟ ਹਿੱਸਾ ਐਮਐਲਏ ਰਹੇ ਹੋ ਤੁਸੀਂ ਹਰ ਹਲਕੇ ਦੀ। ਜੇ ਆਪਾਂ ਕੰਮ ਕੀਤਾ ਹੁੰਦਾ ਨਾ ਪੱਚੀ ਸਾਲ, ਅੱਜ ਆਪਾਂ ਨੂੰ ਕਿਸੇ ਨੂੰ ਦੌਕੇ ਨਾ ਮਾਰਨੇ ਪੈਂਦੇ। ਔਰ ਮੈਂ ਪਬਲਿਕ ਦੇ ਨਾਲ ਆ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜਿਹੜਾ ਵੀ ਮੇਰੇ, ਕਿਉਂਕਿ ਮੈਂ ਸ਼ਹਿਰ ਦਾ ਜੰਮਪਲ ਆ ਔਰ ਇਹ ਮੇਰੇ ਪਰਿਵਾਰ ਆ ਸਾਰਾ ਹਲਕਾ, ਜੇ ਕਿਸੇ ਨੂੰ ਵੀ ਕਿਸੇ ਵੀ ਨੂੰ ਇਦਾਂ ਦੀ ਹਰਕਤ ਹੁੰਦੀ ਆ ਤਾਂ ਮੇਰੇ ਨਾਲ ਜ਼ਰੂਰ ਕੰਟੈਕਟ ਕਰਨ। ਮੈਂ ਹਰ ਬੰਦੇ ਨਾਲ, ਹਰ ਹਲਕੇ ਦੇ ਬੰਦੇ ਨਾਲ ਖੜਾ, ਇਨਸਾਨ ਨਾਲ ਖੜਾ।
ਇਹਨਾਂ ਦੀ ਨੀਤੀ ਦੇ ਖਿਲਾਫ ਜਨਤਾ ਨੂੰ ਕੋਈ ਬਦਲਾਵ ਲੈ ਕੇ ਆਉਣਾ ਚਾਹੀਦਾ?
ਇਹ ਤੇ ਦੇਖੋ ਜੀ ਖੋਸਲਾ ਜੀ, ਜਨਤਾ ਜਾਣਦੀ ਹੈ ਕਿ ਜਨਤਾ ਨੇ ਕੀ ਕਰਨਾ। ਬਦਲਾਵ ਤੇ ਦੇਖੋ ਆਊਗਾ, ਪ੍ਰਮਾਤਮਾ ਕਰੂਗਾ, ਟਾਈਮ ਆ ਗਿਆ ਵੇ ਕਿ ਬਦਲਾਵ ਆਊਗਾ। ਮੈਂ ਲੋਕਾਂ ਨੂੰ ਫਿਰ ਵਾਰ-ਵਾਰ ਕਹਿੰਦਾ, ਇੱਕ ਵਾਰੀ ਮੇਰੀ ਕਾਰਪੋਰੇਸ਼ਨ ਬਣਾਓ, ਮੇਰੇ ਐਮਸੀ ਜਿਤਾਓ, ਮੇਰਾ ਸਾਥ ਦਿਓ, ਮੈਂ ਤੁਹਾਨੂੰ ਸ਼ਹਿਰ ਚਮਕਾ ਕੇ ਦਿਖਾਊਂਗਾ। ਉਹੀ ਸ਼ਹਿਰ ਜਿਹੜਾ ਪਹਿਲੇ ਪੱਚੀ ਸਾਲ ਪਹਿਲਾਂ ਸੀ ਨਾ, ਉਦਾਂ ਦਾ ਹੀ ਅਸੀਂ ਕਰ ਲਈਏ ਤੇ ਮੈਂ ਕਹਿੰਦਾ ਬਹਾਦਰੀ ਹੋਊਗੀ। ਉਸ ਤੋਂ ਵੀ ਮਾੜੇ ਹਾਲਾਤ ਆ ਸ਼ਹਿਰ ਦੇ।
ਐਮਸੀ ਚੋਣਾਂ ਨੂੰ ਲੈ ਕੇ ਸਰ ਤੁਹਾਡੇ ਵੱਲੋਂ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ?
ਦੇਖੋ ਜੀ, ਐਮਸੀ ਚੋਣਾਂ ਨੂੰ ਲੈ ਕੇ ਸਾਡੇ ਵੱਲੋਂ ਪੂਰੀ ਤਿਆਰੀ ਆ ਔਰ ਲੱਗੇ ਹੋਏ ਆ। ਹਰ ਵਾਰਡ 'ਚ, ਹਰ ਮੁਹੱਲੇ 'ਚ ਮੀਟਿੰਗ ਦੀ ਤਿਆਰੀ ਹੋ ਰਹੀ ਆ। ਜਿੱਥੇ ਕਿਤੇ ਸਾਡੇ ਐਮਸੀ ਨਹੀਂ ਪਹਿਲੋਂ ਹੈ ਨਹੀਂ ਸੀ, ਪਿਛਲੀ ਵਾਰੀ ਨਹੀਂ ਲੜੇ, ਉੱਥੇ ਵੀ ਅਸੀਂ ਆਪਣੇ ਬੰਦੇ ਤਿਆਰ ਕਰ ਰਹੇ ਹਾਂ। ਔਰ ਐਮਸੀ ਲੋੜਾਂ ਹੀ ਚੋਣਾਂ ਜਿਹੜੀਆਂ ਇਹ ਜ਼ਬਰਦਸਤ ਤਰੀਕੇ ਨਾਲ ਲੜਾਂਗੇ ਔਰ ਜਿੱਤ ਕੇ ਕੌਂਸਲਰ ਜਿੱਤ ਕੇ ਅਸੀਂ ਮੇਅਰ ਬਣਾਵਾਂਗੇ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ ਇਹਨਾਂ ਦੇ ਐਮਸੀ ਵੱਲੋਂ ਵਾਰਡ ਦੇ ਵਿੱਚ ਕੋਈ ਅਦਰ ਪਾਰਟੀ ਦਾ ਕੋਈ ਐਮਸੀ ਖੜਾ ਨਾ ਹੋਵੇ ਤਾਂ ਉਹਲੀ ਵੀ ਕੋਈ ਇਹ ਕਹਿ ਲਓ ਕਿ ਡਰਾਉਣ ਦੀ ਇਹਨਾਂ ਵੱਲੋਂ ਕੋਈ ਰਾਜਨੀਤੀ ਕੀਤੀ ਜਾ ਰਹੀ ਹੈ?
ਖੋਸਲਾ ਜੀ, ਟਾਈਮ ਲੰਘ ਗਿਆ ਵਾ। ਡਰਾਉਣ ਦੀ ਕੋਈ ਰਾਜਨੀਤੀ ਨਾ ਤਾਂ ਮੈਂ ਕਰਦਾ, ਨਾ ਮੈਂ ਕਿਸੇ ਨੂੰ ਕਰਨ ਦੇਣੀ, ਨਾ ਮੈਂ ਕਦੀ ਬਦਮਾਸ਼ੀ ਕੀਤੀ ਆ ਤਾਂ ਮੈਂ ਸਹਿਣ ਵਾਲਾ ਵੀ ਬਦਮਾਸ਼ੀ। ਮੈਂ ਪਬਲਿਕ ਦੇ ਨਾਲ ਆ ਔਰ ਜੇ ਕੋਈ ਸਾਡੇ ਬੰਦੇ ਨੂੰ ਡਰਾਊਗਾ ਤਾਂ ਮੈਂ ਉਹਦਾ ਡਟ ਕੇ ਉਹਦਾ ਸਾਥ ਦਊਂਗਾ ਆਪਣੇ ਬੰਦੇ ਦਾ, ਔਰ ਦੂਜੇ ਪਾਸੇ ਜੋ ਵੀ ਮੇਰੇ ਤੋਂ ਵੱਧ ਤੋਂ ਵੱਧ ਕਾਰਵਾਈ ਕਰਾ ਹੋਈ ਉਹ ਕਰਾਊਂਗਾ।
ਜਿੱਦਾਂ ਤੁਹਾਡੀ ਕੋਠੀ ਦੀ ਰੈਕੀ ਹੋਈ, ਉਹ ਬਾਅਦ 'ਚ ਪਤਾ ਲੱਗਿਆ ਕਿ ਕਾਂਗਰਸ ਦਾ ਹੀ ਕੋਈ ਬੰਦਾ ਲੱਗਿਆ। ਜਿਸ ਤਰ੍ਹਾਂ ਕੋਈ ਸੀਨੀਅਰ ਲੀਡਰ ਕੋਈ ਵੀ ਆਂਦਾ ਵਾ, ਮੈਂ ਇਹਨਾਂ ਦੀ ਕੋਠੀ ਦਾ ਇਹ ਕਰੂੰਗਾ, ਮੈਂ ਉਹ ਕਰੂੰਗਾ, ਮੈਂ ਪਾਣੀ ਭਰੂੰਗਾ, ਕਿ ਇਸ ਤਰ੍ਹਾਂ ਜਦੋਂ ਤੁਹਾਡੀ ਕੋਠੀ ਦੀ ਜਦੋਂ ਰੈਕੀ ਹੋਈ ਆ, ਕਿ ਉਹ ਇੱਦਾਂ ਨਹੀਂ ਸੀ ਕਿ ਸਾਡੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਆ ਕਰਮਵੀਰ ਚੰਦੀ ਜੀ ਦੱਬ ਜਾਊਗਾ, ਕਿ ਰਾਜ ਸਾਡਾ ਹੀ ਅਫਸਰਾਨਾ ਵੀਰ ਲਾਂਗੇ?
ਨਹੀਂ, ਬਿਲਕੁਲ ਬਿਲਕੁਲ, ਇਹਨਾਂ ਦੀ ਕੋਸ਼ਿਸ਼ ਇਹ ਸੀ ਕਿ ਜੋ ਵੀ ਇੱਥੇ ਆਉਂਦਾ ਉਹਨੂੰ ਮੈਂ ਦਬਾ ਕੇ ਰੱਖਾਂ। ਦੇਖੋ, ਨਾ ਤਾਂ ਮੈਂ ਦੱਬਿਆ ਕਦੀ, ਅੱਜ ਤੁਸੀਂ ਮੈਨੂੰ ਜਾਣਦੇ ਆ ਅੱਜ ਤੱਕ, ਤਾਂ ਨਾ ਮੈਂ ਦਬਣਾ ਇਸ ਗੱਲਾਂ ਤੋਂ, ਕਿਉਂਕਿ ਪ੍ਰਮਾਤਮਾ ਨੇ ਜੇ ਮੇਰੇ ਤੇ ਬਖਸ਼ਿਸ਼ ਕੀਤੀ ਆ ਨਾ, ਤਾਂ ਉਹ ਕਿਸੇ ਗੱਲ ਲਈ ਕੀਤੀ ਆ। ਤੁਸੀਂ ਦੇਖਿਆ ਉਹ ਉੱਨੀ ਚ ਵੀ ਇੱਕ ਰੌਲਾ ਪਿਆ ਸੀ, ਤੁਹਾਨੂੰ ਸਾਰੇ ਜਾਣਦੇ ਆ ਨਾ। ਉਦੋਂ ਤਾਂ ਮੈਂ ਸਰਕਾਰ 'ਚ ਵੀ ਨਹੀਂ ਸੀ, ਮੈਂ ਇਸ ਅਹੁਦੇ ਤੇ ਵੀ ਨਹੀਂ, ਉਦੋਂ ਵੀ ਮੈਂ ਡਟ ਕੇ ਲੜਿਆ ਸੀ ਔਰ ਮੈਂ ਲੜਦਾ ਰਹੂੰਗਾ। ਔਰ ਮੈਂ ਇੱਕ ਸੌ ਇੱਕ ਪਰਸੈਂਟ ਕਹਿੰਦਾ ਕਿ ਅੱਜ ਪੈਰ ਉਖੜਨੇ ਸ਼ੁਰੂ ਹੋ ਕੇ ਹੋ ਗਏ ਆ, ਜਿਸ ਦੀ ਬੁਖਲਾਹਟ ਕਾਰਨ ਇਹ ਦੌਕੇ ਵੱਜ ਰਹੇ ਆ, ਔਰ ਮੈਂ ਪਬਲਿਕ ਦੇ ਨਾਲ ਆ ਔਰ ਮੈਂ ਹਮੇਸ਼ਾ ਨਾਲ ਆਊਂ ਆਪਣੇ ਸ਼ਹਿਰ ਦੇ।
ਤੁਹਾਡੇ ਕਹਿਣ ਦਾ ਮਤਲਬ ਕਿ ਉਹਨਾਂ ਦਬਕਿਆਂ ਦੀ ਰਾਜਨੀਤੀ ਨਹੀਂ ਚੱਲਣ ਦਓਗੇ ਤੁਸੀਂ?
ਬਿਲਕੁਲ ਬਿਲਕੁਲ, ਸਾਫ਼ ਤੇ ਸਪਸ਼ਟ, ਦੌਕਿਆਂ ਦੀ ਕੋਈ ਰਾਜਨੀਤੀ, ਉਹ ਪਿਆਰ ਦੀ ਰਾਜਨੀਤੀ ਹੋਊਗਾ। ਜੇ ਆਪਾਂ ਕੰਮ ਕੀਤੇ ਹੁੰਦੇ ਖੋਸਲਾ ਜੀ, ਦੌਕੇ ਕਿਉਂ ਮਾਰਨੇ ਪੈਂਦੇ ਸਾਨੂੰ? ਕੰਮ ਕਰਨ ਦੀ ਰਾਜਨੀਤੀ ਕਰੀਏ ਆਪਾਂ, ਲੋਕਾਂ ਨੂੰ ਡਰਾਉਣ ਦੀ ਰਾਜਨੀਤੀ ਕਰੀਏ। ਜੇ ਪੱਚੀ ਸਾਲ ਸਾਡਾ ਨਾ ਦੁਆਬਾ ਬਹੁਤ ਹੀ ਵਧੀਆ ਏਰੀਆ ਵਾ, ਜਿੱਥੇ ਲੋਕ ਭਲੇ ਮਾਨਸ ਆ ਔਰ ਲੋਕ ਕੰਮ ਨਾਲ ਪਿਆਰ ਕਰਦੇ ਆ। ਨਾ ਤਾਂ ਮੈਂ ਕਿਸੇ ਵਪਾਰੀ ਨੂੰ ਤੰਗ ਕਰਨ ਦਾ ਜ਼ਿੰਦਗੀ 'ਚ ਸੋਚਿਆ ਤਾਂ ਨਾ ਮੈਂ ਕਿਸੇ ਨੂੰ ਕਰਨ ਦੇਣਾ। ਜਿਹੜਾ ਵੀ ਉਹਦੇ ਵਿੱਚ ਆਊਗਾ, ਮੈਂ ਉਹਨੂੰ ਦੇਖੂੰਗਾ ਵੀ ਉਹ ਕਿੱਦਾਂ ਆਉਂਦਾ।